ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਟਨਾ ਸ਼ਹਿਰ ਵਿਖੇ ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ ਬਾਲ ਲੀਲਾ ਮੈਣੀ ਸੰਗਲ ਉਸ ਗੁਰਦੁਆਰਾ ਸਾਹਿਬ ਨੂੰ ਚੱਲੇ ਆ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਭਾਈ ਗੁਰੂ ਸਾਹਿਬ ਦੇ ਜਿਹੜੇ ਤਖਤ ਨੇ ਉਹਨਾਂ ਦੀ ਯਾਤਰਾ ਦਾ ਕਿਵੇਂ ਸਬੱਬ ਬਣਿਆ। ਸੋ ਚੱਲਦੇ ਹਾਂ ਆਪਾਂ ਇੱਧਰ ਨੂੰ, ਨੇੜੇ ਹੀ ਇੱਥੇ ਨਜ਼ਦੀਕ ਹੀ ਹੈ, 1.5 ਕਿਲੋਮੀਟਰ ਹੈਗਾ ਮੈਨੂੰ ਲੱਗਦਾ, ਡੇਢ ਵੀ ਨਹੀਂ ਹੋਣਾਗਾ, ਥੋੜ੍ਹਾ ਹੀ ਹੋਊਗਾ। ਸੋ ਦਰਸ਼ਨ ਕਰਦੇ ਹਾਂ ਬਾਲ ਲੀਲਾ ਦੇ ਤੇ ਉਹਦਾ ਇਤਿਹਾਸ ਵੀ ਆਪਾਂ ਵਿਚਾਰਦੇ ਹਾਂ ਇੱਕ ਦੂਜੇ ਨਾਲ। ਪਟਨਾ ਦੀਆਂ ਭੀੜੀਆਂ ਗਲੀਆਂ ਵਿੱਚ ਦੀ ਹੁੰਦਾ ਹੋਇਆ ਮੈਂ ਬਾਲ ਲੀਲਾ ਗੁਰੂ ਘਰ ਦੇ ਨੇੜੇ ਪਹੁੰਚ ਗਿਆ। ਤੇ ਇਹ ਬਾਲ ਲੀਲਾ ਗੁਰੂ ਘਰ ਤਖਤ ਸਾਹਿਬ ਤੋਂ 500-550 ਮੀਟਰ ਹੀ ਹੈ, 1.5 ਕਿਲੋਮੀਟਰ ਨਹੀਂ ਹੈਗਾ, 500-550 ਮੀਟਰ, 5 ਮਿੰਟ ਦਾ ਰਸਤਾ ਹੀ ਮਸਾਂ ਤੁਰ ਕੇ ਜਾਣਾ। ਤੇ ਇੱਥੋਂ ਮੁੜੋਗੇ ਤੁਸੀਂ, ਸਾਹਮਣੇ ਗੁਰਦੁਆਰਾ ਬਾਲ ਲੀਲਾ। ਆਪਾਂ ਇਸ ਵਕਤ ਖੜ੍ਹੇ ਹਾਂ ਰਾਜ ਮਾਤਾ ਵਿਸ਼ੰਬਰਾ ਦੇਵੀ ਦੀ ਯਾਤਰੀ ਨਿਵਾਸ, ਠੀਕ ਹੈ ਜੀ। ਤੇ ਇੱਧਰ ਉਹ ਗੁਰੂ ਘਰ ਜਿਹੜਾ ਘਰ ਸੀਗਾ ਰਾਜੇ ਫਤਿਹ ਚੰਦ ਮੈਣੀ ਤੇ ਰਾਣੀ ਵਿਸ਼ੰਬਰਾ ਦੇਵੀ ਦਾ। ਉਹ ਕਰੌਂਦੇ ਦਾ ਇਤਿਹਾਸਕ ਦਰਖਤ, ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਨੇ ਜਦੋਂ ਕਰੌਂਦੇ ਦੀ ਦਾਤਨ ਕਰਕੇ ਇੱਥੇ ਗੱਡੀ ਤੇ ਇਹ ਹੁਣ ਦਰਖਤ ਬਣ ਚੁੱਕਿਆ। ਬੇਰੀ ਦੀ ਕਿਸਮ ਹੀ ਹੈ ਇਹ ਕਰੌਂਦਾ। ਸੂਲਾਂ ਵੀ ਹੈਗੀਆਂ ਨੇ। ਬਾਲਾ ਪ੍ਰੀਤਮ ਇੱਥੇ ਅਵਤਾਰ ਧਾਰਦੇ ਆ ਤੇ ਜਿੱਥੇ ਆਪਾਂ ਬੈਠੇ ਆ ਇਹ ਰਾਜੇ ਫਤਿਹ ਚੰਦ ਮੈਣੀ ਤੇ ਵਿਸ਼ੰਬਰਾ ਦੇਵੀ ਦਾ ਘਰ ਸੀਗਾ। ਤੇ ਬਾਲਾ ਪ੍ਰੀਤਮ ਖੇਡਦੇ ਆਪਣੇ ਸਾਥੀਆਂ ਨਾਲ ਜਦੋਂ ਇੱਥੇ ਪਹੁੰਚੇ ਤਾਂ ਵਿਸ਼ੰਬਰਾ ਦੇਵੀ ਜਿਹੜੀ ਸੀਗੀ ਉਹ ਔਲਾਦ ਪ੍ਰਾਪਤੀ ਲਈ ਵਿਆਕੁਲ ਸੀਗੀ। ਤਾਂ ਜਦੋਂ ਦੇਖਿਆ ਕਿ ਉਹ ਬਾਲਾ ਪ੍ਰੀਤਮ ਨੇ ਦੇਖਿਆ ਮਹਾਰਾਜ ਨੇ ਵੀ ਭਾਈ ਰਾਣੀ ਜਿਹੜੀ ਹੈਗੀ ਵਿਆਕੁਲ ਹੈ, ਤਾਂ ਉਹਨੇ ਕਿਹਾ ਵੀ ਮੈਂ ਤੁਹਾਡਾ ਪੁੱਤਰ ਹਾਂ। ਤੇ ਉੱਥੇ ਉਹਨਾਂ ਨੂੰ ਪੁੱਤਰ ਦੀ ਦਾਤ ਆਪਦੇ ਰੂਪ 'ਚ ਦਿੱਤੀ ਸੀਗੀ। ਤਾਂ ਇੱਥੇ ਰੋਜ਼ ਉਹ ਆਉਂਦੇ ਸੀਗੇ, ਖੇਡਦੇ ਸੀ ਤੇ ਪੂੜੀਆਂ ਛੋਲੇ ਛਕਦੇ ਸੀਗੇ। ਸੋ ਇਸ ਗੁਰਦੁਆਰਾ ਘਰ ਨੂੰ ਬਾਅਦ 'ਚ ਉਹਨਾਂ ਨੇ ਧਰਮਸ਼ਾਲਾ ਬਣਾਈ, ਕਿਉਂਕਿ ਘਰ ਸੀਗਾ। ਫਿਰ ਜਦੋਂ ਚਲੇ ਗਏ ਇੱਥੋਂ ਮਹਾਰਾਜ ਤਾਂ ਉਹਨੂੰ ਧਰਮਸ਼ਾਲਾ ਦੇ ਰੂਪ 'ਚ ਇੱਥੇ ਸਥਾਪਿਤ ਕਰਤਾ ਰਾਜੇ ਫਤਿਹ ਚੰਦ ਮੈਣੀ ਤੇ ਵਿਸ਼ੰਬਰਾ ਦੇਵੀ ਨੇ। ਸੋ ਇਹ ਸਥਾਨ ਜਿਹੜਾ ਇੱਥੇ ਮਹਾਰਾਜ ਖੇਡਦੇ ਰਹੇ ਆ। ਪਰਲੇ ਪਾਸੇ ਮਹਾਰਾਜ ਦਾ ਜਨਮ ਹੋਇਆ ਸੀ ਜਦੋਂ ਗੁਰੂ ਤੇਗ ਬਹਾਦਰ ਜੀ ਅਸਾਮ ਤੇ ਬੰਗਾਲ ਦੀ ਯਾਤਰਾ ਤੇ ਸੀਗੇ। ਇਹ ਉਹ ਗਲੀਆਂ ਬਾਜ਼ਾਰ ਹੈ ਜਿੱਥੇ ਮਹਾਰਾਜ ਦਸਵੇਂ ਪਾਤਸ਼ਾਹ ਖੇਡਦੇ ਰਹੇ ਹੋਣੇ ਆ। ਤੇ ਤਕਰੀਬਨ ਇੱਥੇ 6 ਸਾਲ ਦਾ ਸਮਾਂ ਗੁਜ਼ਾਰਿਆ ਮਹਾਰਾਜ ਨੇ। ਤੇ ਰਾਣੀ ਮੈਣੀ ਨੂੰ ਪੁੱਤਰ ਦੀ ਦਾਤ ਬਖਸ਼ੀ। ਇਹਨਾਂ ਗਲੀਆਂ 'ਚ ਮਹਾਰਾਜ ਖੇਡਦੇ ਰਹੇ, ਕੌਤਕ ਕਰਦੇ ਰਹੇ। ਪੁਰਾਣੇ ਬਿਹਾਰ ਦਾ ਦ੍ਰਿਸ਼, ਨਿੱਕੇ ਨਿੱਕੇ ਘਰ ਆ ਪਿੱਛੇ ਨੂੰ ਲੈ ਕੇ।
ਇਧਰੋਂ ਆ ਕੇ ਜਿਹੜੀ ਹੈਗੀ ਹੈ ਦਰਬਾਰ ਸਾਹਿਬ 'ਚ ਪਹੁੰਚ ਜਾਂਦੀ ਹੈ। ਅੱਛਾ, ਇੱਥੇ ਅਸੀਂ ਪਹੁੰਚੇ ਨਹੀਂ, ਇਹ ਤਾਂ ਮੰਦਿਰ ਹੈ। ਖੜਾ। ਸੋ ਭਾਈ ਤਖਤ ਸ੍ਰੀ ਪਟਨਾ ਸਾਹਿਬ ਤੇ ਖੜੇ ਆ ਆਪਾਂ ਤੇ ਯਾਤਰਾ ਕਰਦੇ ਕਰਦੇ ਮੈਨੂੰ ਮਿਲੇ ਆ ਬਾਈ ਪੁਨੀਤ ਸਿੰਘ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਵਾਹਿਗੁਰੂ।
ਤੇ ਪੁਨੀਤ ਸਿੰਘ ਨੂੰ ਮੈਂ ਦੇਖ ਕੇ, ਮੈਂ ਪਹਿਲਾਂ ਵੀ ਮਿਲਿਆ ਸੀ ਇਹਨਾਂ ਨੂੰ ਇੱਕ ਵਾਰੀ ਜਦੋਂ ਮੈਂ ਪਠਾਨਕੋਟ ਚੱਲਿਆ ਸੀਗਾ, ਉਦੋਂ ਹੀ ਹਜੂਰ ਸਾਹਿਬ ਦੀ ਯਾਤਰਾ ਕਰ ਰਹੇ ਸੀਗੇ। ਸੋ ਬੜੀ ਹੈਰਾਨੀ ਹੁੰਦੀ ਹੈ ਵੀ ਮੈਂ ਤਾਂ ਮੋਟਰਸਾਈਕਲ ਤੇ ਆ, ਪਰ ਇਹ ਜਿਹੜੇ ਸਿੰਘ ਨੇ ਆਪਣੇ, ਇਹ ਸਕੇਟਿੰਗ ਕਰਕੇ ਇੱਥੇ ਤੱਕ ਪਹੁੰਚੇ ਆ ਤੇ ਪੰਜ ਤਖਤਾਂ ਦੀ ਯਾਤਰਾ ਕਰ ਰਹੇ ਆ। ਸਕੇਟਿੰਗ ਭਾਵ ਤੁਸੀਂ ਸ਼ਾਇਦ ਜਾਣਦੇ ਨਹੀਂ ਹੋਵੋਗੇ, ਬੂਟਾਂ ਦੇ ਥੱਲੇ ਟਾਇਰ ਲੱਗੇ ਹੁੰਦੇ ਆ ਤੇ ਉਹਨਾਂ ਟਾਇਰਾਂ ਦੇ ਨਾਲ ਇਹ ਜਿਹੜਾ ਹੈਗਾ ਆਪਣੇ ਆਪ ਨੂੰ ਰੋੜ੍ਹ ਕੇ ਤੇ ਲੈ ਕੇ ਆਏ ਆ। ਤੁਰ ਕੇ ਯਾਤਰਾ ਕਰਨੀ ਤੇ ਸਕੇਟਿੰਗ ਨਾਲ ਯਾਤਰਾ ਕਰਨੀ, ਉਹ ਬੜੀਆਂ ਮੁਸ਼ਕਲ ਘਾਲਾਂ ਨੇ। ਸਾਈਕਲ ਤੇ ਮੋਟਰਸਾਈਕਲ ਦਾ ਹਜੇ ਥੋੜ੍ਹਾ ਜਿਹਾ ਠੀਕ ਰਹਿੰਦਾ। ਤੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ, ਜਵਾਨ ਨਾਲ। ਤੇ ਜਵਾਨ ਜੀ, ਪਹਿਲਾਂ ਤਾਂ ਇਹ ਦੱਸੋ ਵੀ ਆਪਦੇ ਬਾਰੇ ਦੱਸੋ ਵੀ ਕਿੱਥੋਂ ਤੁਸੀਂ ਤੇ ਕਿੱਥੋਂ ਤੱਕ ਪੜ੍ਹੇ ਹੋ?
ਵਾਹਿਗੁਰੂ ਜੀ, ਆਪਣਾ ਪਿੰਡ ਹੈਗਾ ਝਾਲੀਵਾਲ, ਡਿਸਟ੍ਰਿਕਟ ਕਪੂਰਥਲਾ, ਸੁਲਤਾਨਪੁਰ ਲੋਧੀ, ਨਗਰੀ ਬਾਬੇ ਨਾਨਕ ਦੀ, ਚੜ੍ਹਦੀ ਕਲਾ ਚ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ। ਵਾਹਿਗੁਰੂ, ਆਪਣੀ ਸਟੱਡੀ ਆ ਪਲੱਸ 2 ਕਲੀਅਰ, ਤੇ ਮੈਂ ਆਪਦੀ ਜਿਹੜੀ ਸਕੇਟਿੰਗ ਗੇਮ ਆ ਉਹਨੂੰ ਹੀ ਵੱਧ ਤੋਂ ਵੱਧ ਇੰਪਰੂਵ ਕਰ ਰਿਹਾ, ਤੇ ਉਹਦੇ ਰਾਹੀਂ ਮਤਲਬ ਮੈਂ ਸਿੱਖੀ ਦਾ ਵੀ ਪ੍ਰਚਾਰ ਵੱਧ ਤੋਂ ਵੱਧ ਕਰਨਾ ਚਾਹੁੰਦਾ ਸੀ ਤੇ ਕਰ ਵੀ ਰਿਹਾ ਵਾਂ। ਤੇ ਮੈਂ ਅੱਜ ਹੁਣ ਪੰਜਵੇਂ ਤਖਤ ਪਹੁੰਚ ਚੁੱਕਿਆ ਤੇ ਇਹ ਹੁਣ ਮੇਰੀ ਪੰਜ ਤਖਤ ਤੇ ਸੱਤ ਸਥਾਨ ਦੀ ਯਾਤਰਾ ਸੰਪੂਰਨ ਹੋ ਚੁੱਕੀ ਆ। ਪੰਜ ਤਖਤ ਦੇ ਨਾਲ ਦੋ ਸਥਾਨ ਉਹ ਕਿਹੜੇ ਮੈਂ ਦੱਸਦਾ ਤੁਹਾਨੂੰ। ਫਤਿਹਗੜ੍ਹ ਸਾਹਿਬ ਮੈਂ ਤਿੰਨ ਵਾਰ ਸਕੇਟਿੰਗ ਕਰਕੇ ਜਾ ਚੁੱਕਿਆ।
ਠੀਕ ਹੈ।
ਤੇ ਹੇਮਕੁੰਟ ਸਾਹਿਬ ਆਪਣਾ ਸੱਤ ਸਥਾਨ ਤੇ ਪੰਜ ਤਖਤ ਦੀ ਯਾਤਰਾ ਅੱਜ ਸੰਪੂਰਨ ਹੋ ਚੁੱਕੀ ਹੈ।
ਕਿਆ ਬਾਤ ਹੈ!
ਹਾਂਜੀ।
ਧੰਨ। ਤੇ ਸਕੇਟਿੰਗ ਦਾ ਇਹ ਨਹੀਂ ਹੈਗਾ ਵੀ ਭਾਈ ਤੁਸੀਂ ਸਮਝਦੇ ਹੋ ਵੀ ਸੌਖਾ ਕੰਮ ਹੀ ਹੈ, ਟਾਇਰਾਂ ਤੇ ਰੁੜੇ ਜਾਣਾ।
ਹਾਂਜੀ।
ਉਹਦੇ ਵਾਸਤੇ ਬਹੁਤ ਜ਼ੋਰ ਲੱਗਦਾ ਹੈ ਨਾ, ਪੈਰਾਂ ਨਾਲ, ਉਹਦੇ ਪੱਟਾਂ ਦਾ ਜਿਹੜਾ ਹੈਗਾ ਜ਼ੋਰ ਪੂਰਾ ਲੱਗਦਾ, ਲੱਤਾਂ ਦਾ।
ਹਾਂਜੀ।
ਤੇ ਹੁਣ ਤੁਸੀਂ ਪਟਨਾ ਸਾਹਿਬ ਵੱਲ ਨੂੰ ਆਏ ਹੋ, ਹਨਾ?
ਹਾਂਜੀ।
ਤੇ ਪਟਨਾ ਸਾਹਿਬ ਦਾ ਸਫ਼ਰ ਤੁਹਾਡਾ ਕਿੰਨੇ ਕਿਲੋਮੀਟਰ ਦਾ ਪਿਆ?
ਵਾਹਿਗੁਰੂ, ਪਟਨਾ ਸਾਹਿਬ ਦਾ ਸਫ਼ਰ ਮੈਂ ਹਲੇ ਕਾਊਂਟ ਨਹੀਂ ਕੀਤਾ, ਮੈਨੂੰ 31 ਦਿਨ ਲੱਗੇ ਆ ਤੇ ਮੈਂ ਦੋ ਤਖਤ ਹੋਰ ਨਾਲ ਕੀਤੇ ਆ।
ਠੀਕ ਹੈ।
ਇੱਕ ਹੈਗਾ ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਫੇਰ ਮੈਂ ਆਇਆ ਅਨੰਦਪੁਰ
ਠੀਕ ਹੈ। ਠੀਕ ਹੈ। ਫਿਰ ਘੱਟੋ ਘੱਟ ਤੁਹਾਨੂੰ 1600 1700 ਕਿਲੋਮੀਟਰ ਪੈ ਗਿਆ ਹੋਣਾ ਇਹ।
ਨਹੀਂ, ਪਲੱਸ ਹੀ ਪੈ ਗਿਆ।
ਪਲੱਸ ਹੀ ਪੈ ਗਿਆ।
2000 ਤੋਂ ਪਲੱਸ ਪੈ ਗਿਆ।
2000 ਤੋਂ ਪਲੱਸ ਪੈ ਗਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਪੁਨੀਤ ਸਿੰਘ, ਵਿੱਦਿਆ ਤੁਸੀਂ ਪਲੱਸ 2 ਤੱਕ ਪੂਰੀ ਕਰ ਲਈ ਹੈ?
ਹਾਂਜੀ ਹਾਂਜੀ।
ਤੇ ਹੁਣ ਇਸ ਤੋਂ ਬਾਅਦ ਤੁਸੀਂ ਕੋਚਿੰਗ ਦਾ ਕੰਮ ਕਰਦੇ ਹੋ?
ਹਾਂਜੀ, ਮਤਲਬ ਮੈਂ ਆਪਦੀ ਗੇਮ ਇੰਪਰੂਵ, ਕਿਉਂਕਿ ਤੁਹਾਨੂੰ ਪਤਾ ਸਟੱਡੀ ਵਿੱਚ ਇੰਨਾ ਹੱਲੇ ਹੈ ਨਹੀਂਗਾ ਆਪਣੇ ਪੰਜਾਬ 'ਚ, ਨਾ ਹੀ ਨੌਕਰੀ ਦਾ ਕੁਛ ਹੈਗਾ ਤੁਹਾਨੂੰ ਪਤਾ।
ਠੀਕ ਹੈ।
ਹਾਂਜੀ।
ਤੇ ਫਿਰ ਇਹ ਫੁਰਨਾ ਕਿਵੇਂ ਫੁਰਿਆ ਭਾਈ ਵੀ ਸਕੇਟਿੰਗ ਰਾਹੀਂ ਹੀ ਜਿਹੜਾ ਹੈਗਾ ਤਖਤਾਂ ਦੀ ਯਾਤਰਾ ਤੇ ਸਾਰਾ ਜਿਹੜਾ ਘੁੰਮਿਆ ਜਾਵੇ?
ਵਾਹਿਗੁਰੂ, ਜਦੋਂ ਮੈਂ ਚਲੋ ਸਕੇਟਿੰਗ ਸਟਾਰਟ ਕੀਤੀ, ਇੱਕ ਆਪਾਂ ਚਲੋ ਪ੍ਰਣ ਲਿਆ ਸੀ, ਜਦੋਂ ਮੈਂ ਆਪਣਾ ਸਕੇਟਿੰਗ ਦਾ ਪ੍ਰੋਪਰ ਹੋ ਗਿਆ ਪਲੇਅਰ, ਤਾਂ ਮੈਂ ਪਿੱਛੇ ਜੇ ਪ੍ਰੋਪਰ ਪਲੇਅਰ ਹੋਇਆ, ਤਦੋਂ ਆਪਾਂ ਨੂੰ ਵਾਹਿਗੁਰੂ ਜੀ ਮਿਲੇ ਸੀ ਰਸਤੇ ਵਿੱਚ ਬਾਬਾ ਜੀ। ਬਹੁਤ ਵਧੀਆ ਲੱਗਾ, ਆਪਾਂ ਸੋਚਿਆ ਨਹੀਂ ਕਿ ਦੁਬਾਰਾ ਤੋਂ ਵੀ ਮਿਲਾਪ ਹੋਊਗਾ ਏਦਾਂ।
ਸਹੀ ਗੱਲ ਹੈ।
ਹਾਂਜੀ ਹਾਂਜੀ।
ਬਿਲਕੁਲ।
ਤੇ ਤਦੋਂ ਮੈਂ ਸਟਾਰਟਿੰਗ ਯਾਤਰਾਵਾਂ ਕੀਤੀਆਂ ਸੀ, ਮੈਂ ਜਾ ਰਿਹਾ ਤਖਤ ਸ੍ਰੀ ਹਜੂਰ ਸਾਹਿਬ।
ਹਾਂਜੀ।
ਤਦੋਂ ਬਾਬਾ ਜੀ ਨਾਲ ਮਿਲਾਪ ਆਪਣਾ ਹੋਇਆ ਸੀਗਾ।
ਮੈਂ ਮਿਲਿਆ ਸੀ ਮੋਟਰਸਾਈਕਲ।
ਹਾਂਜੀ। ਸੋਚਿਆ ਨਹੀਂ ਸੀਗਾ ਫੇਰ ਆਪਾਂ ਲਾਸਟ ਯਾਤਰਾ ਤੇ ਮਿਲਾਪ ਹੋਊਗਾ।
ਸਹੀ ਹੈ, ਠੀਕ ਹੈ।
ਹਾਂਜੀ,
ਚਲੋ ਤੁਹਾਡੀਆਂ ਹੋਰ ਵੀ ਯਾਤਰਾਵਾਂ ਹੋਣਗੀਆਂ।
ਹਾਂਜੀ, ਆਪਣੇ ਦੋ ਹੁਣ ਮੇਨ ਰਹਿ ਗਏ ਹੋਰ, ਇੱਕ ਰਹਿ ਗਿਆ ਵਾ ਪਾਕਿਸਤਾਨ ਨਨਕਾਣਾ ਸਾਹਿਬ।
ਠੀਕ ਹੈ।
ਹਾਂਜੀ, ਹੱਲੇ ਆਪਾਂ ਪਾਸਪੋਰਟ ਨਹੀਂ ਬਣਾਇਆ, ਜਦੋਂ ਪਾਸਪੋਰਟ ਬਣਾ ਕੇ ਅਪਲਾਈ ਕਰਾਂਗੇ, ਨਾਲ ਹੀ ਆਪਾਂ ਜਾਣਾ ਵਾ ਆਪਣੇ ਲੇਹ ਲਦਾਖ ਪੱਥਰ ਸਾਹਿਬ। ਪਹਿਲੋਂ ਆਪਾਂ ਜਾਵਾਂਗੇ ਲੇਹ ਲਦਾਖ ਪੱਥਰ ਸਾਹਿਬ।
ਠੀਕ ਹੈ।
ਫਿਰ ਉਸ ਤੋਂ ਵਾਪਸੀ ਤੇ ਆਪਾਂ ਜਾਵਾਂਗੇ ਇੱਧਰ ਪਾਕਿਸਤਾਨ।
ਠੀਕ ਹੈ। ਜਵਾਨ ਸਾਰਾ ਕੁਝ ਮਿਥੀ ਮਿਥੀ ਬੈਠਾ ਬਾਈ।
ਹਾਂਜੀ।
ਵੀ ਲੇਹ ਲਦਾਖ ਤੋਂ ਹੋ ਕੇ ਪਾਕਿਸਤਾਨ ਜਾਣਾ ਹੈਗਾ। ਤੇ ਬਿਹਾਰ ਆਉਂਦੇ ਤੁਹਾਨੂੰ ਰਸਤੇ 'ਚ ਕੋਈ ਮੁਸ਼ਕਲ ਆਈ ਹੋਵੇ ਜਾਂ ਪਰੇਸ਼ਾਨੀ ਆਈ ਹੋਵੇ?
ਵਾਹਿਗੁਰੂ, ਮੁਸ਼ਕਲਾਂ ਤੇ ਆਪਾਂ ਕਹੀਏ ਨਾ, ਜਿਹੜਾ ਆਪਣਾ ਸਫ਼ਰ ਆ ਮੁਸ਼ਕਲਾਂ ਰਾਹੀਂ, ਉਹ ਸਫ਼ਰ ਕੋਈ ਨਹੀਂਗਾ ਜਿਹਦੇ ਵਿੱਚ ਮੁਸ਼ਕਲਾਂ ਨਾ ਆਉਣ।
ਨਾ ਆਉਣ।
ਇਹ ਤਾਂ ਆਪਾਂ ਚੱਲੀਏ ਸਫ਼ਰ ਨੂੰ ਮੈਂ ਮੰਨਦਾ ਹੀ ਨਹੀਂ, ਮੁਸ਼ਕਲਾਂ ਤਾਂ ਆਉਣੀਆਂ ਆਉਣੀਆਂ। ਰਹਿਣ ਦਾ ਪ੍ਰਬੰਧ ਹੋਣਾ, ਖਾਣ ਪੀਣ ਦਾ ਵੀ ਰਸਤੇ 'ਚ ਦਿੱਕਤਾਂ ਆਉਣੀਆਂ, ਕਿਉਂਕਿ ਟਰੈਵਲਿੰਗ 'ਚ ਖਾਣ ਪੀਣ ਦੀ ਵੀ ਦਿੱਕਤ ਹੁੰਦੀ, ਰਹਿਣ ਦੀ ਵੀ ਦਿੱਕਤ ਹੁੰਦੀ, ਕੈਂਪਿੰਗ ਕਰਨੀ ਪੈਂਦੀ ਰੋਡ ਤੇ ਆਸੇ-ਪਾਸੇ, ਇਦਾਂ ਦੀਆਂ ਦਿੱਕਤਾਂ ਛੋਟੀਆਂ ਮੋਟੀਆਂ ਆਉਂਦੀਆਂ ਰਹਿੰਦੀਆਂ। ਬਾਕੀ ਵਾਹਿਗੁਰੂ ਦੀ ਚੜ੍ਹਦੀ ਕਲਾ 'ਚ ਆਪਾਂ ਸਿੰਘ।
ਠੀਕ ਹੈ, ਚੜ੍ਹਦੀ ਕਲਾ 'ਚ ਆਏ ਹੋ। ਇੱਕ ਮੈਂ ਦੇਖਿਆ ਸੀਗਾ ਤੁਹਾਡੇ ਰੀਲ ਦੇ ਵਿੱਚ, ਤੁਸੀਂ ਜਮਾਂ ਹੀ ਹਾਈਵੇ ਦੇ ਉੱਪਰ ਹੀ ਕੈਂਪਿੰਗ ਕੀਤੀ ਸੀ ਥੋੜੀ ਜਗ੍ਹਾ ਦੇ ਵਿੱਚ, ਹਨਾ?
ਹਾਂਜੀ ਹਾਂਜੀ।
ਐ ਇਦਾਂ ਤੁਹਾਨੂੰ ਕੋਈ ਰਾਹ ਨੂੰ ਰਾਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ? ਕੋਈ ਰਾਹਗੀਰ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਕੋਈ ਆਏ ਤਾਂ ਨਹੀਂ ਟੱਕਰਿਆ?
ਨਹੀਂ ਵਾਹਿਗੁਰੂ, ਉਦਣ ਟਾਈਮ ਤਕਰੀਬਨ 10 ਤੋਂ ਪਲੱਸ ਦਾ ਹੋ ਗਿਆ ਸੀ। ਤੇ ਜਗ੍ਹਾ ਕੋਈ ਨਹੀਂ, ਪਿੱਛੇ ਵੀ 30 ਕਿਲੋਮੀਟਰ ਤੇ ਚੱਲਣਾ ਪੈਣਾ ਸੀ, ਅੱਗੇ ਵੀ 30 40 ਚੱਲਣਾ ਚ ਪੈਣਾ ਸੀ, ਫਿਰ ਜਾ ਕੇ ਸਟੇ ਦਾ ਪ੍ਰਬੰਧ। ਹਨੇਰਿਆ, ਮੈਂ ਕਿਹਾ ਥਕਾਵਟ ਹੋਈ ਪਈ, ਵਾਹਿਗੁਰੂ ਦਾ ਨਾਮ ਲੈ ਕੇ ਸਾਈਡ ਤੇ ਆਪਾਂ ਕਰ ਲਈ।
ਉੱਥੇ ਕੈਂਪਿੰਗ ਕਰ ਲਈ।
ਹਾਂਜੀ ਹਾਂਜੀ।
ਸੋ ਭਾਈ ਵਾਹਿਗੁਰੂ ਅੰਗ ਸੰਗ ਹੈ, ਠੀਕ ਹੈ।
ਹਾਂਜੀ।
ਤੇ ਤੁਸੀਂ ਜਿਹੜੀ ਯਾਤਰਾ ਆਪਦੀ ਦੂਜੀ ਵੀ ਕਰ ਰਹੇ ਹੋ, ਮਤਲਬ ਤੁਸੀਂ ਸ਼ਸਤਰਧਾਰੀ ਵੀ ਹੋ ਗਏ ਹੋ, ਅੰਮ੍ਰਿਤਪਾਨ ਵੀ ਛਕ ਲਿਆ ਨਾ, ਪਹਿਲਾਂ ਤੁਸੀਂ ਅੰਮ੍ਰਿਤਧਾਰੀ ਨਹੀਂ ਸੀਗੇ, ਹਨਾ?
ਹਾਂਜੀ ਹਾਂਜੀ। ਚਲੋ
ਇਹ ਕਦੋਂ ਇਹ ਸਬੱਬ ਕਿਵੇਂ ਬਣਿਆ ਫਿਰ?
ਵਾਹਿਗੁਰੂ, ਆਪਾਂ ਚਲੋ ਸੋਚਿਆ ਪਹਿਲਾਂ ਦਾ ਪਿਆ ਸੀ, ਜਦੋਂ ਵਾਹਿਗੁਰੂ ਦੀ ਕਿਰਪਾ ਹੋਊ ਤਦੋਂ ਆਪਾਂ ਸਜਾਂਗੇ ਸਿੰਘ। ਚਲੋ ਇੰਨੀ ਕਿਰਪਾ ਹੋਈ, ਹਜੂਰ ਸਾਹਿਬ ਤੋਂ ਆਪਾਂ ਸਿੰਘ ਸਜ ਗਏ।
ਠੀਕ ਹੈ।
ਹਾਂਜੀ ਹਾਂਜੀ।
ਕਿਆ ਬਾਤ।
ਹਾਂਜੀ।
ਸੋ ਭਾਈ ਇਹ ਹੈ ਪੁਨੀਤ ਸਿੰਘ ਸਫ਼ਰ ਕਰਦਾ ਹੈ, ਜਿਹੜੇ ਵੀ ਸਫ਼ਰ ਕਰਦੇ ਆ, ਠੀਕ ਹੈ, ਅਸੀਂ ਤਾਂ ਕਾਰਾਂ ਮੋਟਰਸਾਈਕਲਾਂ ਤੇ ਸਾਈਕਲ ਤੇ ਜਾਣ ਨੂੰ ਬੜਾ ਵੱਡਾ ਸਫ਼ਰ ਗਿਣਦੇ ਆ, ਪਰ ਪੈਦਲ ਤੇ ਸਕੇਟਿੰਗ ਵਾਲਾ ਸਫ਼ਰ ਜਿਹੜਾ ਉਹ ਵੀ ਬਹੁਤ, ਮੈਂ ਕਹਿੰਦਾ ਵੀ ਮਿਹਨਤ ਮੁਸ਼ੱਕਤ ਤੇ ਜਿਗਰੇ ਵਾਲਾ ਹੈਗਾ। ਤੇ ਨੌਜਵਾਨ ਦੀ ਉਮਰ ਮੈਨੂੰ ਲੱਗਦਾ ਸਿਰਫ ਹੀ ਹੋਣੀ ਹੈ 18 ਸਾਲ, 18 19 ਸਾਲ ਹੈ।
18। ਹਾਂਜੀ।
ਤੇ ਜਵਾਨ ਜਿਹੜੇ ਹੈਗੇ ਉਹ ਚੰਗੀ ਚੜ੍ਹਦੀ ਕਲਾ 'ਚ ਹੈ, 18 19 ਸਾਲਾਂ ਦੇ, ਠੀਕ ਹੈ, ਤੇ ਸਾਰੇ ਦੇਸ਼ ਨੂੰ, ਦੇਸ਼ ਦੇ ਵਿੱਚ ਪਟਨਾ ਸਾਹਿਬ ਧਰਤੀ ਤੇ ਪਹੁੰਚੇ ਆ। ਸੋ ਭਾਈ ਤੁਹਾਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ।
ਹਾਂਜੀ ਹਾਂਜੀ।
ਵਾਹਿਗੁਰੂ ਤੁਹਾਡੇ ਅੰਗ ਸੰਗ ਰਹਿਣ, ਚੜ੍ਹਦੀਆਂ ਕਲਾਂ ਬਖਸ਼ਣ ਤੇ ਤੁਸੀਂ ਅੱਗੇ ਹੋਰ ਸਫ਼ਰ ਕਰੋ।
ਹਾਂਜੀ। ਵਾਹਿਗੁਰੂ ਜੀ, ਜੇ ਤੁਹਾਨੂੰ ਨਾ ਕੋਈ ਵੀਰ ਭਰਾ ਦੇ ਰਿਹਾ, ਕੋਈ ਗਿਨੀਸ਼ ਬੁੱਕ ਰਿਕਾਰਡ ਦੀ ਕਿਸੇ ਨੂੰ ਨੌਲੇਜ ਹੈਗੀ ਆ, ਆਪਾਂ ਐਤਕੀਂ Guinness Book of Record apply ਕਰਨਾ ਵਾ।
ਠੀਕ ਹੈ ਬਾਈ। ਠੀਕ ਹੈ।
ਬਾਕੀ ਤੁਸੀਂ ਵਾਹਿਗੁਰੂ ਬਾਬਾ ਜੀ ਨੂੰ ਵੀ ਕਾਲ ਕਰ ਸਕਦੇ ਆ, ਬਾਕੀ ਜੇ ਮੈਨੂੰ ਕਰਨਾ।
ਤੁਹਾਡਾ ਨੰਬਰ ਮੈਂ ਬਾਈ ਬਾਬਾ ਜੀ ਦਾ ਨੰਬਰ ਡਿਸਕ੍ਰਿਪਸ਼ਨ ਪਾਉਂਗਾ ਪੁਨੀਤ ਸਿੰਘ ਦਾ।
ਹਾਂਜੀ ਹਾਂਜੀ।
ਆਲ ਇੰਡੀਆ ਜਿਹੜਾ ਬੁੱਕ ਹੁੰਦੀ ਹੈ ਰਿਕਾਰਡ ਦੀ, ਲਿਮਕਾ, ਉਹਦੀ ਜਾਣਕਾਰੀ, ਗਿਨੀਜ਼ ਬੁੱਕ ਵਰਲਡ ਰਿਕਾਰਡ ਦੀ ਜਾਣਕਾਰੀ, ਜਾਂ ਕੋਈ ਹੋਰ ਵੀ ਜਿਹੜੀ ਹੈਗੀ ਜਾਣਕਾਰੀ ਤੁਹਾਨੂੰ ਹੈਗੀ ਹੈ ਤਾਂ ਬਾਬਾ ਜੀ ਨੂੰ ਸਿੱਧਾ ਹੀ ਸੰਪਰਕ ਕਰੋ, ਪੁਨੀਤ ਸਿੰਘ ਨੂੰ।
ਹਾਂਜੀ ਹਾਂਜੀ। ਹਾਂਜੀ, ਕੋਕਾ ਕੋਲਾ ਬੁੱਕ ਆਫ, ਹਾਂਜੀ। ਹਾਂਜੀ।
ਇਹਨਾਂ ਨੰਬਰ ਮੈਂ ਪਾ ਦੂੰਗਾ ਡਿਸਕ੍ਰਿਪਸ਼ਨ 'ਚ।
ਹਾਂਜੀ।
ਤੇ ਬਾਕੀ ਹੋਰ ਜਿੰਨੇ ਵੀ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ, ਇਹਨਾਂ ਦੀ ਕੋਈ ਸਹਾਇਤਾ ਕਰ ਸਕਦੇ ਹੋ ਵੀ ਇਹਨਾਂ ਨੂੰ ਅੱਗੇ ਵਧਣ ਦੇ ਵਿੱਚ ਵੀ ਕਿਵੇਂ ਆਪਦੇ ਸਕੇਟਿੰਗ ਨੂੰ, ਸਕੇਟਿੰਗ ਦੇ ਸਫ਼ਰ ਨੂੰ ਅੱਗੇ ਵਧਾਉਣ, ਉਹਦੀ ਮਦਦ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ, ਚੜ੍ਹਦੀ ਕਲਾ।
ਇਹਨਾਂ ਨੂੰ ਮਿਲ ਸਕਦੇ ਹੋ ਤੁਸੀਂ, ਸੱਦ ਸਕਦੇ ਹੋ, ਬੁਲਾ ਸਕਦੇ ਹੋ, ਇਹ ਕਿਉਂਕਿ ਤਤਪਰ ਨੇ। ਠੀਕ ਹੈ ਜੀ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਰ ਦੀ ਰਾਜਧਾਨੀ ਪਟਨਾ ਤੇ ਪਟਨਾ ਨਗਰ ਨਿਗਮ ਵੱਲੋਂ ਛਠ ਪੂਜਾ ਦੇ ਜਿਹੜੀ ਹੈਗੀ ਹੈ ਸੰਬੰਧ ਵਿੱਚ ਕੀਤੀਆਂ ਤਿਆਰੀਆਂ। ਆਉਂਦੀ 28 ਤਰੀਕ ਨੂੰ ਛਠ ਪੂਜਾ ਹੋਣੀ ਹੈ ਤੇ ਛਠ ਪੂਜਾ ਬਾਰੇ ਆਪਾਂ ਗੱਲ ਕਰਾਂਗੇ। ਗੰਗਾ ਇਸ਼ਨਾਨ ਕਰਦੇ ਲੋਕ ਤੇ ਪਟਨਾ ਸ਼ਹਿਰ ਵੱਲੋਂ ਲਾਇਆ ਦੁਆਰ, ਪਟਨਾ ਨਗਰ ਨਿਗਮ। ਆਪਾਂ ਬੈਠੇ ਹਾਂ ਕੰਗਨ ਘਾਟ ਤੇ ਕੰਗਨ ਘਾਟ ਜਿਹੜਾ ਹੈਗਾ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਯਾਦ ਨਾਲ ਵੀ ਜੁੜਦਾ ਹੈ। ਬਚਪਨ ਦੇ ਵਿੱਚ ਜਦੋਂ ਮਾਮਾ ਕਿਰਪਾਲ ਚੰਦ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛਿਆ ਕਿ ਉਹਨਾਂ ਦੇ ਇੱਕ ਹੱਥ ਦਾ ਜਿਹੜਾ ਸੋਨੇ ਦਾ ਕੰਗਣ ਹੈ, ਕੜਾ, ਉਹ ਕਿੱਥੇ ਹੈ, ਤਾਂ ਬਾਲਾ ਪ੍ਰੀਤਮ ਨੇ ਇੱਥੇ ਆ ਕੇ ਜਿਹੜਾ ਹੈਗਾ ਦੂਜੇ ਹੱਥ ਦਾ ਕੰਗਣ ਹੈ, ਕੜਾ ਸੋਨੇ ਦਾ, ਉਹ ਵੀ ਇੱਥੇ ਸਿੱਟ ਤਾ ਗੰਗਾ ਦੇ ਵਿੱਚ ਤੇ ਕਿਹਾ ਜੀ ਇੱਥੇ ਡਿੱਗੇ। ਸੋ ਇਹ ਸਾਰੀਆਂ ਸਾਖੀਆਂ ਜਿਹੜੀਆਂ ਹੈਗੀਆਂ ਬਾਲਾ ਪ੍ਰੀਤਮ ਦੇ ਬਚਪਨ ਦੀਆਂ ਜਾਂ ਬਾਲਾ ਪ੍ਰੀਤਮ ਦੇ ਬਾਅਦ ਦੇ ਜੀਵਨ ਦੀਆਂ, ਉਹ ਸਿੱਖਾਂ ਨੂੰ ਇੱਕ ਦ੍ਰਿਸ਼ਟਾਂਤ ਹੈ ਕਿ ਭਾਈ ਸੋਨੇ ਚਾਂਦੀ ਦੇ ਪੈਸੇ ਨਾਲ ਮੋਹ ਨਹੀਂ ਹੈਗਾ ਸਿੱਖ ਦਾ, ਗੁਰੂ ਦੇ ਖਾਲਸੇ ਦਾ ਤੇ ਗੁਰੂ ਦਾ। ਸੋ ਤਾਂਹੀਓ ਉਸ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਲੋਹੇ ਦਾ ਕੰਗਣ ਮਹਾਰਾਜ ਨੇ ਪ੍ਰਗਟ ਕੀਤਾ। ਹੁਣ ਇਹਨਾਂ ਦਿਨਾਂ ਦੇ ਵਿੱਚ ਇੱਥੇ ਛਠ ਪੂਜਾ ਦੀ ਪੂਰੀ ਜੋਰਾਂ ਸ਼ੋਰਾਂ 'ਤੇ ਤਿਆਰੀ ਹੈ, ਛਠ ਪੂਜਾ ਚੱਲ ਰਹੀ ਹੈ। ਸਵੇਰੇ ਤੇ ਹੱਥ ਜਿਹੜਾ ਹੈਗਾ ਸੂਰਜ ਨੂੰ ਜਿਹੜਾ ਹੈਗਾ ਨਮਸਕਾਰ ਕੀਤਾ ਜਾਂਦਾ ਹੈ। ਉਹ ਇੱਥੇ ਕੰਗਨ ਘਾਟ ਦੇ ਉੱਪਰ ਵੀ ਪਟਨਾ ਸਰਕਾਰ ਵੱਲੋਂ ਜਿਹੜਾ ਹੈਗਾ ਛਠ ਪੂਜਾ ਦਾ ਪ੍ਰਬੰਧ ਕੀਤਾ ਹੋਇਆ। ਇਸ਼ਨਾਨ ਕਰਦੇ ਇਹ ਲੋਕ ਗੰਗਾ ਦੇ ਵਿੱਚ, ਜਲ ਭਰਦੇ ਹੈ, ਘਰਾਂ ਨੂੰ ਲੈ ਜਾਂਦੇ ਹੈ ਤੇ ਸੂਰਜ ਦੀ ਪੂਜਾ ਕਰਦੇ ਆ। ਗੰਗਾ ਘਾਟ ਤੋਂ ਥੋੜ੍ਹੀ ਦੂਰ ਹੀ ਕੰਗਨ ਘਾਟ ਗੁਰਦੁਆਰਾ ਬਣਿਆ ਹੋਇਆ। ਉਸ ਕੌਤਕ ਦੇ ਜਾਂ ਕਹਿ ਦਈਏ ਉਸ ਕਲਾ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਕੰਗਨ ਘਾਟ। ਕੰਗਨ ਘਾਟ ਦੇ ਨਾਲ ਇੱਕ ਛੋਟਾ ਜਿਹਾ ਗੁਰੂ ਘਰ ਹੋਰ ਹੈ, ਇਹ ਵੀ ਕੰਗਨ ਘਾਟ ਦੀ ਯਾਦ 'ਚ ਬਣਿਆ ਹੋਇਆ। ਇੱਥੇ ਸ਼ਿਵਦੱਤ ਨੂੰ ਸ਼੍ਰੀ ਰਾਮਚੰਦਰ ਦੇ ਰੂਪ 'ਚ ਦਰਸ਼ਨ ਦਿੱਤੇ ਸੀਗੇ ਮਹਾਰਾਜ ਨੇ। ਸੋ ਉਹ ਸਾਰੀਆਂ ਥਾਵਾਂ ਨੇ ਇਹ, ਪਰ ਇਸ ਗੁਰੂ ਘਰ ਦੇ ਥੱਲੇ ਜਿਹੜਾ ਹੈਗਾ ਪ੍ਰਬੰਧ ਕੋਈ। ਭਾਈ ਪੁਨੀਤ ਸਿੰਘ ਖਾਲਸਾ, ਤਖਤ ਸ੍ਰੀ ਪਟਨਾ ਸਾਹਿਬ ਹਰਮੰਦਰ ਸਾਹਿਬ ਤੇ ਆਪਾਂ ਖੜ੍ਹੇ ਹਾਂ। skater ਪੁਨੀਤ ਸਿੰਘ ਪੰਜ ਤਖਤਾਂ ਦੀ ਤੇ ਸੱਤ ਹੋਰ ਸਥਾਨਾਂ ਦੀ ਸਕੇਟਿੰਗ, ਯਾਨੀ ਕਿ ਪੈਰਾਂ ਦੇ ਵਿੱਚ ਟਈਆਂ ਵਾਲੇ ਬੂਟ ਪਾ ਕੇ ਇਸ ਯਾਤਰਾ, ਟਾਇਰਾਂ ਵਾਲੇ ਬੂਟ ਪਾ ਕੇ, ਟਈਆਂ ਵਾਲੇ ਜਾਂ ਟਾਇਰਾਂ ਵਾਲੇ ਬੂਟ ਉਹ ਪਾ ਕੇ ਜਿਹੜੇ ਯਾਤਰਾ ਕਰਨ ਵਾਲੇ ਸਿੰਘ ਸਾਹਿਬ ਨੇ।
ਪੰਜਾਬੀ ਵਿੱਚ ਕਹਿ ਦਈਏ ਟਾਇਰਾਂ ਵਾਲੇ।
ਸੋ ਭਾਈ ਚੜ੍ਹਦੀ ਕਲਾ ਵਾਲੇ ਸਿੰਘ ਹੈ ਤੇ ਮਿਲੇ ਸੀ ਮੈਨੂੰ ਕੱਲ੍ਹ, ਅੱਜ ਗੱਲਬਾਤ ਹੋਈ ਹੈ ਆਪਣੀ। ਅੱਜ ਇਹਨਾਂ ਦੀ ਟ੍ਰੇਨ ਹੈ, ਇੱਥੋਂ ਇਹ ਵਾਪਸ ਜਾਣਗੇ ਹੁਣ ਤੇ ਅਗਲੇ ਜਿਹੜੇ ਹੈਗੇ ਸਫ਼ਰ ਮਹਾਰਾਜ ਦੀ ਕਿਰਪਾ ਦੇ ਨਾਲ ਐਂ ਕਰਦੇ ਰਹਿਣ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਸਤਨਾਮ ਵਾਹਿਗੁਰੂ ਦਾ ਛਿੱਟਾ ਦਿੰਦੇ ਜਦੋਂ ਮਹਾਰਾਜ ਪਹਿਲੇ ਪਾਤਸ਼ਾਹ ਪਟਨਾ ਸਾਹਿਬ ਦੀ ਧਰਤੀ ਆਏ ਤਾਂ ਇੱਥੇ ਸਾਲਸ ਰਾਏ ਜੌਹਰੀ ਦੇ ਨਾਲ ਉਹਨਾਂ ਦੀ ਭੇਂਟ ਹੋਈ, ਮੁਲਾਕਾਤ ਹੋਈ। ਤੇ ਸਾਲਸ ਰਾਏ ਜੌਹਰੀ ਜਿਹੜੇ ਨੇ ਗੁਰੂ ਸਾਹਿਬ ਦੇ ਵੱਲੋਂ ਮਰਦਾਨੇ ਦੇ ਹੱਥ ਭੇਜੇ ਪੱਥਰ ਨੂੰ ਪਰਖਿਆ ਕਿ ਇਹ ਹੀਰਾ ਭਾਈ, ਤੇ ਇਹਦੀ ਮੈਂ ਕੀਮਤ ਨਹੀਂ ਦੇ ਸਕਦਾ ਤੇ ਇਹਦੇ ਦਰਸ਼ਨ ਭੇਟਾ ਮੈਂ ਦੇ ਸਕਦਾ। ਤੇ ਇੱਥੇ ਹੀ ਸਾਲਸ ਰਾਏ ਜੌਹਰੀ ਨੂੰ ਗੁਰੂ ਨਾਨਕ ਪਾਤਸ਼ਾਹ ਆਪਣੀ ਜਿਹੜਾ ਸਿਰ ਦਾ ਕੱਪੜਾ ਪੱਗ ਹੈ ਉਹ ਦੇ ਕੇ ਜਾਂਦੇ ਆ। ਤੇ ਧਰਮਸ਼ਾਲ ਬਣਾਉਂਦਾ ਹੈ ਸਾਲਸ ਰਾਏ ਜੌਹਰੀ ਪਹਿਲੀ ਇੱਥੇ। ਤੇ ਕਿਹਾ ਜਾਂਦਾ ਵੀ ਇਹ ਸਥਾਨ ਦੇ ਉੱਪਰ ਸਾਲਸ ਰਾਏ ਜੌਹਰੀ ਦੀ ਹਵੇਲੀ ਹੋਇਆ ਕਰਦੀ ਸੀ ਤੇ ਬਾਜ਼ਾਰ ਦੇ ਵਿੱਚ ਉਹਦੀ ਦੁਕਾਨ ਹੋਇਆ ਕਰਦੀ ਸੀ। ਤੇ ਦੁਕਾਨ ਵਾਲੀ ਜਗ੍ਹਾ ਤੇ ਸੁਨਾਰ ਟੋਲੀ ਨਾਂ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਪਹਿਲੇ ਪਾਤਸ਼ਾਹ ਦੇ ਭਾਈ ਦਿੱਤੇ ਹੋਏ ਇਸ ਛਿੱਟੇ ਨੂੰ ਦੇਖੋ ਤੁਸੀਂ, ਅੱਗੇ ਜਾ ਕੇ ਨੌਵੀਂ ਪਾਤਸ਼ਾਹ ਇੱਥੇ ਆਉਂਦੇ ਆ, ਫਿਰ ਦਸਵੇਂ ਪਾਤਸ਼ਾਹ ਇੱਥੇ ਪ੍ਰਕਾਸ਼ ਧਾਰਦੇ ਆ। ਮਤਲਬ ਉਦੋਂ ਹੀ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਕਹਿ ਗਏ ਸੀ ਭਾਈ ਵੀ ਇੱਥੇ ਇੱਕ ਵੱਡੇ ਯੁੱਗ ਪੁਰਸ਼ ਦਾ ਜਿਹੜਾ ਹੈਗਾ ਆਗਮਨ ਹੋਣਾ। ਇਹ ਆ ਭਾਈ ਤਖਤ ਸ੍ਰੀ ਪਟਨਾ ਸਾਹਿਬ, ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇੱਥੋਂ ਆਪਾਂ ਚਾਲੇ ਪਾਵਾਂਗੇ। ਅੱਜ ਮਿਤੀ 27 ਅਕਤੂਬਰ 2025 ਨੂੰ ਆਪਾਂ ਉਹ ਕਮਰੇ ਤੋਂ ਸਤਿ ਸ੍ਰੀ ਅਕਾਲ ਬੁਲਾਉਣ ਲੱਗੇ ਹਾਂ ਤੇ ਮਹਾਰਾਜ ਦੇ ਸਥਾਨਾਂ ਤੋਂ ਚਾਲੇ ਪਾਉਣ ਲੱਗੇ ਹਾਂ। ਅਗਲੀ ਯਾਤਰਾ ਆਪਣੀ ਪੱਛਮੀ ਬੰਗਾਲ ਵੱਲ ਦੀ ਹੋਊਗੀ, ਹੁਣ ਕਲਕੱਤੇ ਵੱਲ ਦੀ। ਸਮਾਨ ਸਮੇਟ ਕੇ ਆਪਾਂ ਬੰਨ੍ਹਤਾ, ਇੱਕ ਬੈਗ ਰਹਿ ਗਿਆ ਆਪਣੇ ਹੱਥ 'ਚ, ਇਹ ਟੰਗੇ ਹੁੰਦੇ। ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ, ਇੱਥੋਂ ਹੁਣ ਆਪਾਂ ਚਾਲੇ ਪਾ ਰਹੇ ਹਾਂ। ਸਮਾਨ ਆਪਾਂ ਬੰਨ੍ਹ ਲਿਆ, ਕਮਰੇ ਦੀ ਚਾਬੀਆਂ ਫੜਾਤੀਆਂ ਸੇਵਾਦਾਰਾਂ ਨੂੰ। ਤੇ ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸਾ। ਮਹਾਰਾਜ ਚੱਲੀਏ ਸਰ, ਚਲੋ ਸਰ, ਫੇਰ ਦਰਸ਼ਨ ਮੇਲੇ ਕਰਾਂਗੇ, ਮਹਾਰਾਜ ਬੁਲਾਉਣਗੇ ਜਦੋਂ। ਅੱਜ ਦਾ ਆਪਣਾ ਟਿਕਾਣਾ ਹੋਊਗਾ ਰਾਜਗੀਰ, ਗੁਰਦੁਆਰਾ ਸ਼ੀਤਲ ਕੁੰਡ। ਤੇ ਰਾਜਗੀਰ ਜਾਣ ਵਾਸਤੇ ਆਹ ਰਸਤਾ ਹੈਗਾ ਇੱਧਰ ਨੂੰ, ਬਖਤਿਆਰਪੁਰ ਹੋ ਕੇ ਬਿਹਾਰ ਸ਼ਰੀਫ ਹੋ ਕੇ ਰਾਜਗੀਰ ਚਲਿਆ ਜਾਂਦਾ, 120 ਕਿਲੋਮੀਟਰ। ਪਰ ਆਪਾਂ ਜਾਣਾ ਬੋਧ ਗਿਆ, ਬੋਧ ਗਿਆ ਇੱਧਰ ਨੂੰ, ਬੋਧ ਗਿਆ ਜਾਵਾਂਗੇ ਪਹਿਲਾਂ 110 ਕਿਲੋਮੀਟਰ, ਫਿਰ ਬੋਧ ਗਿਆ ਤੋਂ ਇੱਕ ਰੋਡ ਫੜ ਕੇ ਰਾਜਗੀਰ ਜਾਵਾਂਗੇ। ਥੋੜ੍ਹਾ ਜਿਹਾ ਲੰਮਾ ਪਊਗਾ, ਪਰ ਇਹ ਦੋਨੇ ਥਾਵਾਂ ਦੇਖਣ ਵਾਲੀਆਂ। ਬੋਧ ਗਿਆ ਬੁੱਧ ਧਰਮ ਨਾਲ ਸੰਬੰਧਿਤ ਹੈ ਤੇ ਰਾਜਗੀਰ ਵੀ ਬੁੱਧ ਧਰਮ ਨਾਲ ਸੰਬੰਧਿਤ ਹੈ ਤੇ ਨਾਲ ਨਾਲ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਨਗਰੀ। ਸੋ ਭਾਈ ਪਹਿਲਾਂ ਬੋਧ ਗਿਆ ਨੂੰ ਚੱਲਾਂਗੇ ਤੇ ਬੋਧ ਗਿਆ ਤੋਂ ਫਿਰ ਆਵਾਂਗੇ ਰਾਜਗੀਰ। ਪਟਨਾ ਤੋਂ ਲਗਭਗ 12-15 ਕਿਲੋਮੀਟਰ ਅੱਗੇ ਆ ਗਿਆ ਮੈਂ ਤੇ ਪਟਨਾ ਦੇ ਬਿਹਾਰ ਦੇ ਜਿਹੜੇ ਖੇਤਾਂ ਦਾ ਨਜ਼ਾਰਾ ਕੁਝ ਇਹੋ ਜਿਹਾ ਹੈ। ਮੈਂ ਪਿੱਛੇ ਵੀ ਦੇਖਦਾ ਹੁੰਦਾ ਸੀ, ਜਿਹੜੀ ਇਹਨਾਂ ਦੀ ਖੇਤੀ ਆ ਬਾਹਲੀ ਆਬਾਦ ਨਹੀਂ ਹੈਗੀ ਗੀ। ਥਾਂ ਥਾਂ ਤੇ ਪਾਣੀ ਜਾਂ ਸਰਕੰਡੇ ਜੇ ਤੇ ਉੱਜੜੀ ਜਿਹੀ ਹੈ ਖੇਤੀ। ਤਾਂ ਹਲਕੀ ਹਲਕੀ ਕਣੀ ਡਿੱਗਣ ਲੱਗ ਪਈ ਹੈ ਤੇ ਉਹਦਾ ਆਪਾਂ ਪ੍ਰਬੰਧ ਕਰ ਲਈਏ। ਮੈਂ ਰੇਨਕੋਟ ਸਵੇਰੇ ਕੱਢ ਕੇ ਬਾਹਰ ਰੱਖ ਲਏ ਸੀਗੇ, ਮੈਨੂੰ ਪਤਾ ਸੀਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੀਂਹ ਦਿਖਾ ਰਿਹਾ ਵੈਦਰ ਫੋਰਕਾਸਟ। ਸੋ ਭਾਈ ਉਹਦਾ ਇੰਤਜ਼ਾਮ ਕਰ ਲਈਏ ਆਪਾਂ, ਫਿਰ ਚੱਲਦੇ ਹਾਂ ਅੱਗੇ ਨੂੰ। ਕਿੱਧਰੋਂ ਪਏਗਾ ਕਾਕੇ?
ਮੋਮ ਜਾਮਾ ਚੜਾ ਲਈਏ। ਲਓ ਜੀ, ਨਾਲੇ ਤਾਂ ਹਵਾ ਰੋਕੂਗਾ ਇਹ ਤੇ ਨਾਲੇ ਇਹ ਕਣੀਆਂ ਰੋਕੂਗਾ। ਤੇ ਦੁਬਾਰਾ ਬੰਨ੍ਹ ਲਈਏ ਆਪਾਂ ਉੱਪਰਲਾ ਮੜਾਸਾ ਆਪਦਾ। ਸੜਕ ਸਾਰੀ ਸਾਫ਼ ਹੈ, ਇਹ ਵੱਡੀ ਸੜਕ ਹੈ ਤੇ ਛਠ ਪੂਜਾ ਕਰਕੇ ਜਿਹੜਾ ਹੈਗਾ ਆਵਾਜਾਈ ਵੀ ਘੱਟ ਹੈ, ਕਿਉਂਕਿ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਜਿਹੜਾ ਹੈਗਾ ਪੂਜਾ ਕਰ ਰਹੇ ਆ। ਪੂਜਾ ਕਰ ਰਹੇ ਭਾਵ ਭਾਈ ਛੁੱਟੀਆਂ ਉਹਨਾਂ ਦੀਆਂ, ਇਹ ਬਿਹਾਰੀਆਂ ਦੀਆਂ, ਬਿਹਾਰੀ ਬਾਬੂਆਂ ਦੀ ਛੁੱਟੀਆਂ ਚੱਲ ਰਹੀਆਂ, ਤਾਂ ਕਰਕੇ ਜਿਹੜਾ ਹੈਗਾ ਉਹ ਸੜਕਾਂ ਤੇ ਨਹੀਂ ਹੈਗੇ। ਇਹ ਤਾਂ ਹੁਣ ਨੂੰ ਖਰਲ ਖਰਲ, ਉਹ ਹਰਲ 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 ਕਰਦੇ ਫਿਰਦੇ ਹੁੰਦੇ। ਲਓ ਜੀ, ਆਪਾਂ ਫੇਰ ਤਿਆਰ ਹੋ ਗਏ ਇੱਕ ਵਾਰੀ। ਜੇ ਮੀਂਹ ਬਾਹਲਾ ਆਉਂਦਾ ਹੈ ਤਾਂ ਫੇਰ ਆਪਾਂ ਥੱਲੇ ਵਾਲੇ ਜਿਹੜੇ ਹੈਗਾ ਲੋਅਰ, ਉਹ ਵੀ ਆਪਣੇ ਕੋਲ ਹੈਗੀ ਹੈ, ਉਹ ਪਾ ਲਾਂਗੇ। ਕੇਰਾਂ ਇੱਕ ਵਾਰੀ ਆਪਾਂ ਤਿਆਰ ਹੈ, ਉੱਪਰਲੇ ਪਾਸੇ ਆਪਾਂ ਬਚਾਅ ਕਰ ਲਿਆ ਹੈਗਾ ਤੇ ਜੇ ਜ਼ਿਆਦਾ ਮੀਂਹ ਆਉਣ ਲੱਗਿਆ ਤਾਂ ਰੁਕ ਕੇ ਸਾਰੇ ਪ੍ਰਬੰਧ ਕਰ ਲਾਂਗੇ ਭਾਈ। ਬੈਗਾਂ ਬੂਗਾਂ ਦੇ ਵੀ ਪਾ ਦਿਆਂਗੇ ਮੋਮ ਜਾਮੇ। ਬਾਹਲੀ ਉੱਚੀ ਸਪੀਕਰ ਲਾਉਂਦੇ ਆ ਯਾਰ, ਇੰਨੀ ਉੱਚੀ ਸਪੀਕਰ ਲਾਉਂਦੇ ਆ ਪਤੰਦਰ ਨਾ ਪੁੱਛ ਹੀ ਨਾ, ਨਾ ਹੀ ਪੁੱਛ। ਹਾਂ, ਸਹੀ ਗੱਲ। ਤੇ ਹਲਕੀ ਹਲਕੀ ਬੱਦਲਵਾਈ ਦੇ ਵਿੱਚ ਹੁਣ ਥੋੜ੍ਹੀ ਜਿਹੜੀ ਹੈਗੀ ਹੈ ਨਮੀ ਹੋਣੀ ਸ਼ੁਰੂ ਹੋ ਗਈ ਹੈ ਮੌਸਮ ਦੇ ਵਿੱਚ, ਤੇ ਮੌਸਮ ਨਮੀ ਵਾਲਾ ਬਣਨਾ ਸ਼ੁਰੂ ਹੋ ਗਿਆ। ਇਹਦਾ ਕੰਮ ਵਧੂਗਾ ਸੇਵਕਾ। ਜਿਹੜੀ ਛਠ ਪੂਜਾ ਉਹ ਪਾਣੀ ਦੇ ਕਿਨਾਰੇ ਕਰਦੇ ਆ। ਪਾਣੀ ਦੇ ਵਿੱਚ ਸੂਰਜ ਨੂੰ ਜਿਹੜਾ ਹੈਗਾ ਇਹ ਨਮਸਕਾਰ ਕਰਦੇ ਆ। ਤਾਂ ਇੱਕ ਮੰਦਿਰ ਆਇਆ ਸੀਗਾ ਥੋੜ੍ਹੀ ਜਿਹੀ ਅੱਗੇ ਚੱਲ ਕੇ, ਤੇ ਉਹਦੇ ਅੱਗੇ ਇੱਕ ਪੌਂਡ ਬਣਿਆ ਹੋਇਆ ਤੇ ਉਹਦੇ ਆਸੇ-ਪਾਸੇ ਇਹਨਾਂ ਨੇ ਰੰਗ ਕੀਤਾ ਹੋਇਆ ਤੇ ਆਸੇ-ਪਾਸੇ ਇਹਨਾਂ ਨੇ ਸਜਾਵਟ ਕੀਤੀ ਹੋਈ ਹੈ। ਹਰੇਕ ਧਰਮ ਦਾ ਬਈ ਤਿਉਹਾਰ ਆ ਜਿਹੜਾ ਉਹ ਆਪਦੀ ਆਪਦੀ ਰੰਗਤ ਵਾਲਾ ਹੀ ਹੁੰਦਾ, ਸੋਹਣਾ ਹੁੰਦਾ, ਉਹ ਸ਼ਰਧਾ ਨਾਲ ਜੁੜਿਆ ਹੁੰਦਾ ਹਰੇਕ ਦੀ। ਕਿਵੇਂ ਵੀ ਹੈ, ਕੋਈ ਸ਼ਰਧਾ ਹੈ, ਉਹ ਹਰੇਕ ਸ਼ਰਧਾ ਜਿਹੜੀ ਹੈਗੀ ਹੈ ਧਾਰਮਿਕ ਆਸਥਾ, ਉਹ ਉਹਨਾਂ ਦੇ ਜੀਵਨ ਦਾ ਇੱਕ ਹਿੱਸਾ ਹੁੰਦੀ ਹੈ। ਜਦੋਂ ਸੜਕ ਸਾਫ਼ ਹੁੰਦੀ ਹੈ ਤੇ ਲੰਮੀ ਮਤਲਬ ਇਸੇ ਤਰ੍ਹਾਂ ਹਾਈਵੇ ਮਿਲ ਜਾਂਦਾ ਤਾਂ ਉਦੋਂ ਇੱਕ ਸਮੱਸਿਆ ਆਉਣ ਲੱਗ ਜਾਂਦੀ, ਉਦੋਂ ਨੀਂਦ ਆਉਣ ਲੱਗ ਜਾਂਦੀ ਹੈ, ਕਿਉਂਕਿ ਇੱਕ ਸਪੀਡ ਤੇ ਮੋਟਰਸਾਈਕਲ ਚੱਲਦਾ ਹੈ ਤੇ ਉਹਦੇ ਨਾਲ ਜਿਹੜੀ ਘੁੱਕੀ ਚੜ੍ਹਦੀ ਹੈ ਤੇ ਘੁੱਕੀ ਚੜ੍ਹਨ ਕਰਕੇ ਨੀਂਦ ਆਉਂਦੀ ਹੈ ਤੇ ਵਾਰ-ਵਾਰ ਜਿਹੜਾ ਹੈਗਾ ਖੜ੍ਹਨ ਦਾ ਜੀਅ ਕਰਦਾ। ਸੋ ਮਾੜਾ ਜਿਹਾ ਖੜ੍ਹ ਗਿਆ ਸੀਗਾ ਮੈਂ। ਬੋਧ ਗਿਆ ਇੱਥੋਂ 25-28 ਕਿਲੋਮੀਟਰ ਰਹਿ ਗਿਆ ਤੇ 25-28 ਕਿਲੋਮੀਟਰ ਜਾ ਕੇ ਆਪਾਂ ਕੋਈ ਚਾਹ ਪਾਣੀ ਦਾ ਪ੍ਰਬੰਧ ਕਰਦੇ ਹਾਂ। ਅੱਜ ਦੇਖਦੇ ਹਾਂ, ਅੱਜ ਦੁੱਧ ਲੈ ਕੇ ਅੱਜ ਆਪ ਚਾਹ ਬਣਾਉਂਦੇ ਹਾਂ ਉੱਥੇ ਬੋਧ ਗਿਆ ਮੰਦਿਰ। ਤੇ ਪਿੱਛੇ ਜਿਹੜੇ ਮੇਰੇ ਸਾਈਨ ਬੋਰਡ ਲੱਗਿਆ ਉਹਦੇ ਤੇ ਲਿਖਿਆ ਹੈਗਾ ਜੀ, ਕਲਕੱਤਾ ਜਿਹੜਾ ਹੈਗਾ 482 ਕਿਲੋਮੀਟਰ ਰਹਿ ਗਿਆ ਜੀ। ज्ञान एवं मोक्ष की धरती बोध गया में आपका हार्दिक स्वागत है। ज्ञान एवं मोक्ष। ਮਹਾਤਮਾ ਬੁੱਧ ਦੀ ਇੱਕ ਵਿਸ਼ਾਲਕਾਇ ਮੂਰਤੀ ਦੇਖਣ ਆਏ ਹਾਂ ਆਪਾਂ ਇੱਥੇ ਬੋਧ ਗਿਆ ਦੇ ਵਿੱਚ। ਤੇ ਮੋਟਰਸਾਈਕਲ ਇੱਥੇ ਪਾਰਕ ਕਰਤਾ, ਪਾਰਕਿੰਗ ਇੱਥੇ ਕੋਈ ਹੈ ਨਹੀਂ ਸੀਗੀ, ਵੈਸੇ ਹੀ ਕਰਤਾ। ਇੱਥੇ ਬਣੀ ਹੋਈ ਆ ਮੂਰਤੀ, ਦੇਖਦੇ ਹਾਂ ਟਿਕਟ ਵਗੈਰਾ ਦਾ ਕੀ ਹਿਸਾਬ ਕਿਤਾਬ। ਮਹਾਤਮਾ ਬੁੱਧ ਨੂੰ ਜਿਹੜੀ ਧਰਤੀ ਤੇ ਗਿਆਨ ਪ੍ਰਾਪਤ ਹੋਇਆ ਸੀ, ਉਸ ਧਰਤੀ ਤੇ ਆਪਾਂ ਘੁੰਮ ਰਹੇ ਹਾਂ, ਬੋਧ ਗਿਆ। ਤੇ ਸਾਹਮਣੇ ਇੱਕ ਵਿਸ਼ਾਲ ਮੂਰਤੀ ਹੈ ਮਹਾਤਮਾ ਬੁੱਧ ਦੀ ਬਣੀ ਹੋਈ। ਕਿਆ ਬਾਤ, ਵਾਹ! ਇੱਕ ਵੱਡਾ ਸਾਰਾ ਕਲਸ਼ ਪਿਆ। ਇਹ ਕਲਸ਼ ਜਿਹੜਾ ਹੈਗਾ ਪੁਰਾਣਾ ਲੱਗਦਾ ਮੈਨੂੰ, ਤਾਂਬੇ ਦਾ। ਇਹਦੇ ਉੱਤੇ ਪਾਲੀ ਭਾਸ਼ਾ ਦੇ ਵਿੱਚ ਕੁਝ ਸ਼ਲੋਕ ਲਿਖੇ ਹੋਏ ਆ। ਸਾਹਮਣੇ ਮਹਾਤਮਾ ਬੁੱਧ ਦੀ ਮੂਰਤੀ, ਜਿਹੜੀ ਕਿ ਫਰੇਮ 'ਚ ਨਹੀਂ ਆਉਂਦੀ ਪੂਰੀ, ਮਸਾਂ ਹੀ ਆਉਂਦੀ ਹੈ। ਤੇ Sacred Flame of Buddha, Shakyamuni. ਅੰਦਰ ਮੋਬਾਈਲ ਵਗੈਰਾ ਲੈ ਜਾਣ ਦਿੰਦੇ ਗੇ ਤੇ ਇਲੈਕਟ੍ਰੋਨਿਕ ਡਿਵਾਈਸ ਕੋਈ ਵੀ ਨਹੀਂ ਲਿਜਾਣ ਦਿੰਦੇ। ਉਹ ਸਾਹਮਣੇ ਮੰਦਿਰ ਦੀ ਇਮਾਰਤ ਹੈ ਤੇ ਅੰਦਰ ਤੁਸੀਂ ਮੰਦਿਰ ਜਦੋਂ ਜਾ ਕੇ ਦੇਖੋਗੇ, ਤੁਸੀਂ ਕਹੋਗੇ ਕਿਆ ਬਾਤ ਹੈ। ਨਾਲ ਹੀ ਪਿੱਛੇ ਪਿਛਲੇ ਪਾਸੇ ਪਿੱਪਲ ਦਾ ਦਰਖਤ ਹੈ, ਜਿੱਥੇ ਬੈਠ ਕੇ ਮਹਾਤਮਾ ਬੁੱਧ ਨੇ ਭਗਤੀ ਕੀਤੀ ਤੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ, ਮੋਕਸ਼ ਦੀ। ਸਿਧਾਰਥ ਤੋਂ ਗੌਤਮ ਬੁੱਧ ਕਹਾਏ। ਸੋ ਭਾਈ ਇਹ ਸਿਕਿਉਰਿਟੀ ਪੱਖ ਤੋਂ ਜਿਹੜਾ ਹੈਗਾ ਕਾਫੀ ਇਹਨਾਂ ਨੇ ਕੀਤਾ ਹੋਇਆ। ਇਸ ਮੰਦਿਰ ਦੀ ਵੱਡੀ ਗੱਲਬਾਤ ਹੈ ਵੀ ਭਾਈ ਜੇ ਤੁਸੀਂ ਮੰਦਿਰ ਦੇ ਵਿੱਚ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕਰਨੀ ਹੈ ਤਾਂ ਜਿਹੜੇ ਸਟਿਲ ਕੈਮਰੇ ਆਉਂਦੇ ਆ ਆਪਣੇ ਇਲੈਕਟ੍ਰੋਨਿਕ, ਉਹਨਾਂ ਨੂੰ ਲਿਆ ਸਕਦੇ ਹੋ। ਸਟਿਲ ਫੋਟੋਗ੍ਰਾਫੀ ਦਾ 100 ਰੁਪਿਆ ਤੇ ਵੀਡੀਓਗ੍ਰਾਫੀ ਦਾ 300 ਰੁਪਿਆ ਲੱਗਦਾ। ਉਹ ਤੁਸੀਂ ਲਿਜਾ ਸਕਦੇ ਹੋ ਤੇ ਆਪਣੀ ਫੋਟੋਗ੍ਰਾਫੀ ਕਰ ਸਕਦੇ ਹੋ, ਪਰ ਮੋਬਾਈਲ ਇੱਥੇ ਨਹੀਂ ਜਾ ਸਕਦਾ। ਤੇ ਮੋਬਾਈਲ, ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਇੱਥੇ ਨਹੀਂ ਜਾ ਸਕਦੀ ਅੰਦਰ। ਤੇ ਜੇ ਤੁਸੀਂ ਆਪਦਾ ਸਮਾਨ ਲੈ ਕੇ ਜਾਣਾ ਤਾਂ ਉਹ ਲਿਜਾ ਸਕਦੇ ਹੋ, ਬਾਕੀ ਤੁਹਾਨੂੰ ਸਾਰਾ ਸਮਾਨ ਬਾਹਰ ਛੱਡ ਕੇ ਤੇ ਅੰਦਰ ਜਾਣਾ ਪਊਗਾ। ਗੂਗਲ ਸਰਚ ਕਰਕੇ ਦੇਖਿਓ, ਬੋਧ ਗਿਆ ਮਹਾਬੋਧੀ ਮਹਾਵੀਰਾ ਟੈਂਪਲ। ਤੁਹਾਨੂੰ ਬਾਹਰੋਂ ਉਹਦੀ ਜਿਹੜੀ ਇਮਾਰਤ ਆ, ਉਹ ਵੀ ਸੋਹਣੀ ਦਿਖਾਈ ਦੇਊਗੀ। ਜੇ ਤੁਸੀਂ ਅੰਦਰ ਜਾਓਗੇ ਤਾਂ ਕਮਾਲ ਹੀ ਹੈ। ਜਿੱਥੇ ਜਿੱਥੇ ਬੁੱਧ ਧਰਮ ਫੈਲਿਆ, ਉੱਥੋਂ ਦੇ ਸਾਰੇ ਜਿਹੜੇ ਅਨੁਯਾਈ ਆ, ਉਹ ਅੰਦਰ ਬੈਠੇ ਆ, ਪੂਜਾ ਕਰੀ ਜਾਂਦੇ ਆ, ਆਪਦੇ ਬੁੱਧ ਦੇ ਜਿਹੜੇ ਹੈਗੇ ਆ ਗ੍ਰੰਥ, ਉਹਨਾਂ ਦੀਆਂ ਮੰਤਰਾਂ ਦਾ ਜਾਪ ਕਰਦੇ ਆ। ਵਰਥ it ਹੈ, ਮਤਲਬ ਇੱਥੇ ਆਉਣਾ ਚਾਹੀਦਾ ਤੁਹਾਨੂੰ। ਇੱਥੇ ਬੋਧ ਗਿਆ ਇੱਕ ਇਤਿਹਾਸਕ ਸਥਲੀ ਹੈ, ਜਿੱਥੇ ਸਿਧਾਰਥ ਬੁੱਧ ਬਣਿਆ ਸੀ। ਸਾਰੇ ਸਿਧਾਰਥ ਮੇਰੇ ਵਰਗੇ ਨਿਕਲਣਾ ਚਾਹੁੰਦੇ ਆ ਘਰਾਂ ਚੋਂ, ਪਰ ਬੁੱਧ ਨਹੀਂ ਬਣਦੇ। ਮਨਮੋਹਨ ਵਾਰਸ ਦਾ ਇੱਕ ਵੀ ਗੀਤ ਹੈ, ਹੁੰਦਾ ਹੈ ਜਨੂੰਨ ਜਿਨ੍ਹਾਂ ਨੂੰ ਚੀਰ ਦਿੰਦੇ ਨੇ ਪਹਾੜ, ਤੇ ਆਹ ਪਹਾੜ ਚੀਰਿਆ ਪਿਆ ਸਾਹਮਣੇ। ਸਰਚ ਕਰਿਓ ਗੂਗਲ ਤੇ ਦਸ਼ਰਥ ਮਾਂਝੀ, ਤੇ ਦਸ਼ਰਥ ਮਾਂਝੀ ਤੋਂ ਬਾਅਦ ਤੁਸੀਂ ਮਾਊਂਟੇਨ ਮੈਨ ਲਿਖਿਓ ਤਾਂ ਤੁਹਾਨੂੰ ਲੱਗੂਗਾ ਪਤਾ ਵੀ ਭਾਈ ਇੱਕ ਬੰਦੇ ਨੇ ਆਪਦੀ ਪਤਨੀ ਦੇ ਵਾਸਤੇ ਆਹ ਪਹਾੜ ਚੀਰਤਾ ਸੀਗਾ।
ਰਾਜਗੀਰ ਜਾਂਦੇ ਜਾਂਦੇ ਮੈਨੂੰ ਇੱਕ ਬਾਈ ਨੇ ਦੱਸਿਆ ਸੀ, ਕਹਿੰਦੇ ਵੀ ਤੁਸੀਂ ਮਾਂਝੀ ਰੋਡ ਫੜ ਸਕਦੇ ਹੋ। ਤਾਂ ਮਾਂਝੀ ਤੋਂ ਮੈਨੂੰ ਯਾਦ ਆਇਆ ਵੀ ਦਸ਼ਰਥ ਮਾਂਝੀ ਦੀ ਗੱਲ ਹੀ ਕਰਦਾ ਹੈ। ਜਦੋਂ ਦਸ਼ਰਥ ਮਾਂਝੀ ਪੁੱਛਿਆ ਉਹ ਤੋਂ ਮੈਂ, ਕਹਿੰਦਾ ਹਾਂ ਉਹੀ। ਤੇ ਦਸ਼ਰਥ ਮਾਂਝੀ ਉਹ ਸੀਗੇ ਜਿਹਨੂੰ ਮਾਊਂਟੇਨ ਮੈਨ ਕਿਹਾ ਜਾਂਦਾ। 1962 ਦੇ ਕਰੀਬ ਉਹਨਾਂ ਨੇ ਜਿਹੜਾ ਪਹਾੜ ਆ ਸਾਹਮਣੇ ਤੁਹਾਡੇ, ਇਹਨੂੰ ਆਪਦੇ ਹੱਥਾਂ ਨਾਲ ਇੱਕ ਤੇਸੇ ਤੇ ਹਥੌੜੇ ਨਾਲ ਚੀਰਿਆ ਸੀਗਾ। ਸ਼ੀਰੀ ਫਰਹਾਦ ਦੀ ਆਪਾਂ ਸਾਰਿਆਂ ਨੇ ਕਹਾਣੀ ਸੁਣੀ ਹੈ, ਪਰ ਦਸ਼ਰਥ ਮਾਂਝੀ ਇੱਕ ਵੱਖਰੇ ਤਰ੍ਹਾਂ ਦਾ ਫਰਹਾਦ ਸੀਗਾ ਨਵੇਂ ਜ਼ਮਾਨੇ ਦਾ। ਉਹਦੀ ਪਤਨੀ ਫਲਗੁਨੀ ਦੇਵੀ ਜਿਹੜੀ ਸੀਗੀ, ਉਹ ਮਤਲਬ ਉਹਦੀ ਮੌਤ ਹੋ ਗਈ ਸੀਗੀ, ਰਸਤਾ ਹੈ ਨਹੀਂ ਸੀਗਾ ਆਉਣ ਜਾਣ ਵਾਸਤੇ। ਇਸ ਕਰਕੇ ਉਹਨੇ ਜਿਹੜਾ ਹੈਗਾ ਇਹ ਪਹਾੜ ਚੀਰ ਕੇ ਜਿਹੜੀ ਸੜਕ ਬਣਾਈ ਸੀਗੀ ਸਾਹਮਣੇ, ਜਿਹੜੀ ਮੈਂ ਤੁਹਾਨੂੰ ਦਿਖਾਈ ਹੈ। ਤੇ ਕਾਫੀ ਦੂਰੀ ਤੱਕ ਹੈ ਇਹ, ਕਾਫੀ ਦੂਰੀ ਨਹੀਂ, ਮਤਲਬ ਇਹ ਤਾਂ 110 ਕੁ ਮੀਟਰ ਦੀ ਹੈ। ਜੇ ਤੁਸੀਂ ਸਰਚ ਕਰੋ 110 ਮੀਟਰ ਆਉਂਦਾ ਤੇ ਊਂ ਇਹ 500 ਮੀਟਰ ਦਾ ਰਸਤਾ ਹੈਗਾ ਸਾਰਾ, ਪਿੰਡਾਂ ਨੂੰ ਕਨੈਕਟ ਕਰਦਾ। 1962 ਵੇਲੇ ਇੱਥੇ ਰਸਤੇ ਨਹੀਂ ਹੋਣੇ, ਕੱਚੇ ਰਸਤੇ ਹੋਣੇ ਆ। ਤਾਂ ਆਹ ਜਿਹੜਾ ਪਹਾੜ ਵਿੱਚ ਡਿੱਕਾ ਆਉਂਦਾ ਹੋਣਾ, ਤਾਂ ਉਹਨੇ ਚੀਰਤਾ ਬੇਲੀ ਨੇ। SBI ਨੇ ਇੱਕ ਸਨਮਾਨ ਚਿੰਨ੍ਹ ਲਾਇਆ ਹੋਇਆ, राष्ट्रीय वीरों को श्रद्धांजलि, पर्वत पुरुष श्री दशरथ मांझी को विनम्र श्रद्धांजलि। ਗਹਿਲੌਰ ਦੇ ਵਿੱਚ ਉਹਨਾਂ ਨੇ 22 ਸਾਲਾਂ ਦੀ ਇਕੱਲੇ ਦੀ ਮਿਹਨਤ ਨਾਲ ਪਹਾੜ ਤੋਂ ਰਸਤਾ ਬਣਾਇਆ ਸੀਗਾ। 22 ਸਾਲ ਲੱਗੇ ਰਹੇ ਸੀਗੇ। ਇਹ ਸੜਕ ਨੂੰ ਬਣਾਉਂਦੇ ਬਣਾਉਂਦੇ ਦਸ਼ਰਥ ਮਾਂਝੀ ਨੂੰ 22 ਸਾਲ ਲੱਗੇ ਸੀ, 22 ਸਾਲ। ਤੇ ਉੱਥੇ ਜਾ ਕੇ ਨਿਕਲਦਾ ਇਹ ਰਾਜਗੀਰ ਵਾਲੀ ਸੜਕ ਤੇ, ਜਿਹੜੀ ਮੇਨ ਹੈ। ਦਸ਼ਰਥ ਮਾਂਝੀ ਮੈਮੋਰੀਅਲ ਤੋਂ ਅੱਗੇ ਆ ਕੇ ਇੱਕ ਸੋਹਣਾ ਜਿਹਾ ਰੈਸਟੋਰੈਂਟ ਬਣਿਆ ਹੋਇਆ ਤੇ ਉਸ ਰੈਸਟੋਰੈਂਟ ਤੇ ਮੈਂ ਚਾਹ ਪੀਣ ਬਹਿ ਗਿਆ ਸੀਗਾ, ਕੌਫੀ। ਇਹਨਾਂ ਪਹਾੜਾਂ ਦੇ ਵਿੱਚ ਇਹਨਾਂ ਨੇ ਬੰਦਿਆਂ ਨੇ ਇੱਕ ਸੋਹਣਾ ਜਿਹਾ ਰੈਸਟੋਰੈਂਟ ਬਣਾਇਆ ਹੋਇਆ, ਬੈਠਣ ਨੂੰ, ਰਹਿਣ ਨੂੰ, ਤੇ ਮੱਡ ਹਾਊਸ ਬਣਾਏ ਹੋਏ ਪਿੱਛੇ ਇਹਨਾਂ ਨੇ। ਜਿਨ੍ਹਾਂ ਨੇ ਮਿਹਨਤ ਕਰਨੀ ਹੁੰਦੀ ਤੇ ਕੁਛ ਕਰਨਾ ਹੁੰਦਾ, ਉਹ ਕਿਤੇ ਵੀ ਬਹਿ ਕੇ ਕਰ ਸਕਦੇ ਆ। ਰਣਜੀਤ ਕੁਮਾਰ ਯਾਦਵ ਤੇ ਉਹਨੇ ਬਣਾਇਆ ਇਹ ਭਾਈ ਮੱਡ ਹਾਊਸ ਤੇ ਰੈਸਟੋਰੈਂਟ। ਦੋ ਇਹਨੇ ਕਮਰੇ ਰੱਖੇ ਹੋਏ ਬਾਈ ਨੇ ਇੱਧਰਲੇ ਪਾਸੇ। ਮੱਡ ਹਾਊਸ ਹੈ ਇਹ ਤੇ ਇਹਨਾਂ ਦੀ ਛੱਤ ਕੱਚੀ ਤੇ ਗੈਸਟ ਹਾਊਸ ਟਾਈਪ ਬਣਾਏ ਹੋਏ ਆ ਦੋ ਇਹ। ਦੋ ਰਹਿਣ ਨੂੰ ਹੈ ਤੇ ਪਰਲੇ ਪਾਸੇ ਕਹਿੰਦਾ ਮੇਰਾ ਪਿੰਡ ਆ ਸਤਨਾਰਾਇਣਪੁਰਾ। ਸਤਨਾਰਾਇਣਪੁਰਾ ਪਿੰਡ ਆ ਬਾਈ ਦਾ। ਤੇ ਸਾਹਮਣੇ ਇਹਨੇ ਰੈਸਟੋਰੈਂਟ, ਬੈਠਣ ਦੀ ਜਗ੍ਹਾ ਤੇ ਸਾਰਾ ਜਿਹੜਾ ਨੈਚੁਰਲ ਰੱਖਿਆ ਹੋਇਆ। ਤੇ ਰਣਜੀਤ ਕੁਮਾਰ ਜੀ ਆਪ ਹੀ ਲੱਗੇ ਪਏ ਆ। आप खुद करते हैं?
जी, ये सब धीरे धीरे खुद करता रहता हूँ।
क्या बात है, रंजीत कुमार यादव। ठीक है सर, मिलते हैं आपको फिर।
Thank you very much, sir.
ਹਾਂ ਹਾਂ, ਜ਼ਰੂਰ। ਪਿੰਡ ਦਾ ਨਾਮ ਹੈ ਮਿੱਟੀ ਫਾਰਮਸ, ਅਟਾਰੀ ਜਠਾਣੀਆਂ ਤਪੋਵਨ ਰੋਡ ਤੇ। ਮੌਸਮ ਜਿਹੜਾ ਹੈਗਾ ਉਹ ਠੰਡਾ ਹੋ ਗਿਆ ਕੱਲ੍ਹ ਨਾਲੋਂ, ਬੱਦਲਵਾਈ ਕਰਕੇ। ਸੋਚਿਆ ਨਹੀਂ ਸੀ ਵੀ ਬਿਹਾਰ ਦੇ ਵਿੱਚ ਐਡੇ ਸੋਹਣੇ ਪਹਾੜ ਵੀ ਹੋਣਗੇ। ਗਿਆ ਤੋਂ ਲੈ ਕੇ ਰਾਜਗੀਰ ਤੱਕ ਇੱਕ ਪਹਾੜੀ ਸ਼੍ਰਿੰਖਲਾ ਚੱਲਦੀ ਹੈ, ਉਹਦਾ ਨਾਂ ਰਣਜੀਤ ਕੁਮਾਰ ਯਾਦਵ ਨੇ ਦੱਸਿਆ ਅਜੰਥਾ, ਅਜੰਥਾ ਰੇਂਜ ਹੈ ਇਹ, ਤੇ ਕਾਫੀ ਲੰਮੀ ਚੌੜੀ ਹੈ ਇਹ, ਛੱਤੀਸਗੜ੍ਹ ਨਾਲ ਵੀ ਲੱਗ ਜਾਂਦੀ ਜਾ ਕੇ। ਤੇ ਮੈਂ ਉਹਦੀ ਹੁਣ ਉਤਰਾਈ ਉਤਰ ਰਿਹਾ ਇਹਨਾਂ ਪਹਾੜਾਂ ਦੀ। ਮੇਰੇ ਸੱਜੇ ਹੱਥ ਹੈ ਜੀ ਬ੍ਰਹਮਕੁੰਡ, ਤੇ ਬ੍ਰਹਮਕੁੰਡ ਦੇ ਸਾਹਮਣੇ ਖੱਬੇ ਹੱਥ ਗੁਰੂ ਘਰ ਗੁਰਦੁਆਰਾ ਸ਼ੀਤਲ ਕੁੰਡ ਸ੍ਰੀ ਗੁਰੂ ਨਾਨਕ ਦੇਵ ਜੀ। ਅੱਜ ਦਾ ਆਪਣਾ ਟਿਕਾਣਾ ਜਿਹੜਾ ਹੈਗਾ ਉਹ ਰਾਜਗੀਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਤੇ ਆਪਾਂ ਜਿਹੜਾ ਹੈਗਾ ਪਿਛਲੇ 2 ਦਿਨਾਂ ਤੋਂ ਪਟਨਾ ਸਾਹਿਬ ਸੀਗੇ ਤੇ ਉੱਥੋਂ ਦੀ ਤੁਸੀਂ ਅੱਜ ਦੀ ਵੀਡੀਓ ਦੇਖੋਗੇ। ਸਕੇਟਿੰਗ ਵਾਲੇ ਸਿੰਘ ਨੂੰ ਮਿਲੇ, ਪੁਨੀਤ ਸਿੰਘ ਨੂੰ। ਉਸ ਤੋਂ ਬਾਅਦ ਉਹ ਪਟਨਾ ਸਾਹਿਬ ਤੋਂ ਚੱਲ ਕੇ ਬੋਧ ਗਿਆ ਤੇ ਬੋਧ ਗਿਆ ਤੋਂ ਆਪਾਂ ਰਾਜਗੀਰ ਪਹੁੰਚ ਗਏ ਹਾਂ। ਤੇ ਰਾਜਗੀਰ ਮੈਨੂੰ ਜਿਹੜਾ ਹੈਗਾ ਇਹ ਜਗ੍ਹਾ ਸੋਹਣੀ ਲੱਗੀ, ਰਮਣੀਕ ਲੱਗੀ, ਦਿਲ ਲੱਗਦਾ ਇੱਥੇ। ਹੋ ਸਕਦਾ ਮੈਂ ਕੱਲ੍ਹ ਦਾ ਦਿਨ ਵੀ ਇੱਥੇ ਰਹਾਂ। ਤੇ ਬਾਕੀ ਆਉਣ ਵਾਲੇ ਸਫ਼ਰ 'ਚ ਬਣੇ ਰਹੋ ਤੁਸੀਂ। ਹੁਣ ਇਹ ਤੋਂ ਬਾਅਦ ਆਪਾਂ ਪੱਛਮੀ ਬੰਗਾਲ ਤੇ ਬੇ ਆਫ ਬੰਗਾਲ ਦੇ ਨਾਲ ਨਾਲ ਜਿਹੜਾ ਹੈਗਾ ਬੰਗਾਲ ਦੀ ਖਾੜੀ ਦੇ ਨਾਲ ਸਫ਼ਰ ਕਰਾਂਗੇ ਅਗਲੇ ਸਫ਼ਰਾਂ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗ ਰਿਹਾ ਸਫ਼ਰ, ਤੇ ਚੈਨਲ ਦੇ ਨਾਲ ਜੁੜੇ ਰਹੋ ਤੁਸੀਂ। ਤੇ ਅੱਜ ਦਾ ਟਿਕਾਣਾ ਦਿਖਾਉਣਾ ਤੁਹਾਨੂੰ ਮੈਂ ਆਪਣਾ, ਕਿੱਥੇ ਮੈਂ ਕੀਤੇ ਹੈਗਾ ਟਿਕਾਣੇ, 2 ਦਿਨ ਉੱਥੇ ਹੀ ਰਹੂੰਗਾ ਮੈਂ। ਇਹ ਯਾਤਰੀ ਨਿਵਾਸ ਹੈ ਤੇ ਯਾਤਰੀ ਨਿਵਾਸ ਦੇ ਵਿੱਚ ਉਹ ਸਾਹਮਣੇ ਗੱਦੇ ਲੱਗੇ ਪਏ ਆ, ਉੱਥੇ ਆਪਾਂ ਅੱਜ ਰਾਤ ਦੀ ਜਿਹੜੀ ਹੈਗੀ ਆ ਆਪਦੇ ਆਸਣ ਲਾਵਾਂਗੇ। ਤੇ ਕੱਲ੍ਹ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।